ਭਾਖੜਾ ਨੰਗਲ ਹੈ ਸਾਡੇ ਕੋਲੇ, ਉੱਥੇ ਦੇਖਿਓ ਤੁਸੀਂ ਸਤਲੁਜ ਆ ਰਾਵੀ ਰੋਕੀ ਹੋਈ ਹੈ, ਆਪਾਂ ਰਾਵੀ ਦੇ ਕਿਨਾਰੇ ਬੈਠੇ ਹਾਂ ਹੁਣ। ਇੱਥੇ ਰਾਵੀ ਹੈ, ਪਰਾਂ ਨੂੰ ਜਾਂਦੀ ਹੈ ਰਾਵੀ, ਇਧਰੋਂ ਰਣਜੀਤ ਸਾਗਰ ਡੈਮ ਆ ਗਿਆ ਤੇ ਨਾਲ ਹੀ ਇੱਕ ਹੋਰ ਸ਼ਾਹਪੁਰ ਕੰਡੀ ਧਾਰ ਕਲਾਂ ਨਾਲ ਉੱਥੇ ਡੈਮ ਬਣਾ ਰਹੇ ਹਾਂ, ਦੋ ਸੌ ਛੇ ਮੈਗਾਵਾਟ ਦਾ ਡੈਮ ਨਵਾਂ ਤਿਆਰ ਹੋਣ ਲੱਗਿਆ। ਬਸ ਹੋਪਫੁਲੀ ਅਗਲੇ ਤਿੰਨ ਚਾਰ ਮਹੀਨਿਆਂ 'ਚ ਉਹ ਡੈਮ ਬਣ ਕੇ ਤਿਆਰ ਹੋ ਜੂ। ਦੋ ਸੌ ਛੇ ਮੈਗਾਵਾਟ ਸਾਡੇ ਕੋਲੇ ਬਿਜਲੀ ਪੈਦਾ ਹੋਊਗੀ ਤੇ ਉਹਦੇ ਨਾਲ ਇੱਕ ਨਹਿਰ, ਨਵੀਂ ਨਹਿਰ ਚੱਲੂਗੀ, ਸਾਰੇ ਦੁਆਬੇ ਦੇ ਵਿੱਚ ਦੀ ਲੰਘੂਗੀ, ਨਵੀਂ ਨਹਿਰ ਚੱਲੂਗੀ। ਅਸੀਂ ਪਾਣੀ ਕਿਉਂ ਜਾਣ ਦਈਏ ਉਧਰ? ਸਾਡਾ ਸਾਡਾ ਪਾਣੀ ਹੈ। ਜੇ ਥੋੜੀ ਬਹੁਤ ਲੀਕੇਜ ਹੈਗੀ ਹੈ ਤਾਂ ਰਾਵੀ ਦੇ ਆਲੇ ਪਾਸਿਓਂ ਹੈ ਪਾਕਿਸਤਾਨ ਨੂੰ, ਅਦਰਵਾਈਜ਼ ਅਸੀਂ ਇੱਕ ਤੁਪਕਾ ਵੀ ਨਹੀਂ ਜਾਣ ਦਿੰਦੇ। ਸਾਡੇ ਕੋਲ ਤਾਂ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਆਪਣੇ ਪਾਣੀ ਨੂੰ ਸੰਭਾਲੀਏ, ਇਹ ਸਾਡਾ ਮਿਸ਼ਨ ਹੈ। ਮੈਂ ਜਦੋਂ ਨਵੇਂ ਨਵੇਂ ਬਣੇ ਮੁੱਖ ਮੰਤਰੀ, ਅਫਸਰਾਂ ਨਾਲ ਮੀਟਿੰਗਾਂ ਹੋਈਆਂ, ਫਾਈਲਾਂ ਫਰੋਲੀਆਂ, ਮੈਨੂੰ ਪਤਾ ਲੱਗ ਗਿਆ ਬਹੁਤ ਪੋਟੈਂਸ਼ੀਅਲ ਹੈ ਪੰਜਾਬ 'ਚ ਕੰਮਾਂ ਕਾਰਾਂ ਦੀ, ਨੌਕਰੀਆਂ ਦੀ, ਬਿਜ਼ਨਸ ਦੀ, ਪਰ ਕਿਸੇ ਨੇ ਵਧੀਆ ਤਰੀਕੇ ਨਾਲ ਬੁਲਾਇਆ ਨਹੀਂ ਕਿਸੇ ਨੇ ਯਾਰ, ਕਿਸੇ ਨੇ ਨਾ ਬਹੁਤ ਵਧੀਆ ਤਰੀਕੇ ਨਾਲ ਸੱਦਾ ਨਹੀਂ ਦਿੱਤਾ ਕਿ ਆਓ। ਅੱਜ ਕੱਲ੍ਹ ਤਾਂ ਰਿਵਾਜ ਇਹ ਹੈ ਨਾ, ਜੇ ਤੁਹਾਨੂੰ ਵਿਆਹ ਦਾ ਕਾਰਡ ਵੀ ਦੇ ਜੇ ਕੋਈ ਤਾਂ ਵੀ ਆਪਾਂ ਜਾਂਦੇ ਨਹੀਂ, ਕਹਿੰਦੇ ਫੋਨ ਨਹੀਂ ਕਰਿਆ। ਨਾਲ ਫੋਨ ਵੀ ਜ਼ਰੂਰੀ ਹੈ ਨਾ, ਇਹਦਾ ਮਤਲਬ ਕਾਰਡ ਸਿੱਟ ਕੇ ਚਲਾ ਗਿਆ ਤਾਂ ਮਤਲਬ ਅਸੀਂ ਨਹੀਂ ਆਉਂਦੇ। ਸੋ ਅਸੀਂ ਤਾਂ ਭਾਈ ਤੁਹਾਨੂੰ ਫੋਨ ਵੀ ਕਰਾਂਗੇ, ਤੁਹਾਨੂੰ ਲੈਣ ਵੀ ਆਵਾਂਗੇ। ਤੇ ਨਾਲ ਇੱਕ ਹੋਰ ਮੈਂ ਦੱਸਦਾ, ਇੱਥੇ ਆ ਕੇ ਬਿਜ਼ਨਸ ਕਰੋ, ਜੋ ਨਜ਼ਾਰਾ ਆਪਦੀ ਧਰਤੀ ਤੇ ਆਉਂਦਾ ਨਾ ਕੰਮ ਕਰਨ ਦਾ, ਮਿਹਨਤ ਕਰਨ ਦਾ, ਆਪਦੀ ਲੋਕਾਂ ਨੂੰ ਕੰਮ ਦੇਣ ਦਾ, ਲੱਗਦਾ ਫਿਰ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਵੀਹ ਰੁਪਈਆਂ ਦਾ ਲੰਗਰ ਲਾਇਆ ਸੀ ਭੁੱਖੇ ਸਾਧੂਆਂ ਲਈ, ਉਸ ਵੀਹ ਰੁਪਈਆਂ 'ਚ ਆਪਾਂ ਵੀ ਕੁਝ ਹਿੱਸਾ ਪਾਈ ਜਾਂਦੇ ਹਾਂ। ਕਿਸੇ ਦੀ ਢਿੱਡ ਭਰ ਰਿਹਾ, ਕਿਸੇ ਦਾ ਚੁੱਲ੍ਹਾ ਤੁਹਾਡੇ ਕਰਕੇ ਚੱਲ ਰਿਹਾ, ਇਦੂੰ ਵੱਡਾ ਪੁੰਨ ਨਹੀਂ ਹੈਗਾ ਜੀ ਕੋਈ, ਇਦੂੰ ਵੱਡਾ ਪੁੰਨ ਨਹੀਂ ਕੋਈ।
Subscribe to One India channel and never miss an update.